ਕਿਵੇਂ ਆ ਕਿਵੇਂ? ਹਾਂ, ਅੱਛਾ। ਹੂੰ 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 ਹੂੰ। ਅੱਛਾ, ਹਾਂ। ਹੂੰ, ਅੱਛਾ। ਹੂੰ। ਹਾਂ, ਨਹਿਰ 'ਚ ਨਹਿਰ 'ਚ ਛਾਲ ਭੋ। ਅੱਛਾ, ਹਾਂ। ਵੀ ਅੱਜ ਭੋਗ ਸੀਗਾ। ਅੱਛਾ। ਜਮਾਂ ਹੀ। ਹੂੰ। ਕੰਪੈਨ ਲੈ ਕੇ ਗਿਆ, ਵਿੱਚ ਐਕਸੀਡੈਂਟ ਹੋ ਗਿਆ, ਨਹਿਰ 'ਚ ਡਿੱਗ ਪਿਆ। ਹੂੰ। ਪੁਲਿਸ ਵਾਲਿਆਂ ਨੇ ਕੁੱਟਿਆ ਬਹੁਤ। ਅੱਛਾ। ਹਾਂ, ਧਰਮਸ਼ਾਲਾ 'ਚ ਖੇਡਦੇ ਆ, ਪਾਣੀ ਪੀਂਦੇ ਆ। ਹਾਂ, ਗੁਰਦੁਆਰੇ। ਹਾਂ। ਹੂੰ। ਕੀ ਸਮਝਾਉਂਦਾ ਦੱਸੋ? ਅੱਛਾ। ਲਾਤੀ। ਅੱਛਾ। ਗਿਆ ਤਾਂ ਉੱਪਰ ਗਿਆ, ਨਿਬੜ ਗਿਆ ਕੰਮ। ਹੂੰ। ਨਾ ਹੱਥ ਚੱਕ। ਹੂੰ ਹੂੰ। ਕੁੱਟਿਆ ਪੁਲਿਸ ਵਾਲਿਆਂ ਨੇ, ਅੰਗੂਠਾ ਲਵਾ ਲਿਆ। ਅੱਛਾ। ਸਮਝ ਆ ਗਈ ਤੁਹਾਨੂੰ? ਹੂੰ। ਅੱਜ ਦੀ ਗੱਲ ਹੈ, ਅੱਜ ਦੀ। ਹੂੰ।
ਹੂੰ, ਉਹ ਹਾਂ, ਡੱਬਾਂ ਦੇ ਖੇਤ ਕੋਲੇ। ਠੀਕ ਹੈ।
ਵਾਹ ਵਾਹ ਉੱਧਰ ਜਾ ਲਿਆ।
ਹੂੰ।
ਵਾਹ ਵਾਹ ਉੱਧਰ ਜਾ ਲਾਏ।
ਹੂੰ।
सारे तो यहाँ पर बैठे हैं। हम्म तो तो उधर।
ਕਹਿੰਦੀ ਵੇਖਣੇ ਆ। ਲੈ ਰੱਖ ਲਏ ਹਾਣ ਦੀਏ ਬ- ਬਟੇਰ ਰੱਖ ਲਏ ਹਾਣ ਦੀਏ, ਹੁਣ ਸਿਆਲਾਂ 'ਚ ਬਟੇਰ ਹੀ ਚੱਲੂ, ਹੈ ਨਹੀਂ? ਇਹ ਨਾ ਭੱਜਦੇ ਵਾਲੇ ਆ ਪੁੱਤਾਂ ਦੇ। ਜੇ ਤਾਂ ਇਹਨਾਂ ਨੂੰ ਖੜ ਕੇ ਫੜ ਗਏ ਤਾਂ ਤਾਂ ਉਹਨੂੰ ਫੁਰ ਫੁਰ ਮਾਰ ਜਾਂਦੇ ਆ ਛਾਲਾਂ। ਤੇ ਜੇ ਮੰਨ ਲਾ ਐਂ ਪਿਆਰ ਨਾਲ ਐ ਜੇ ਬੈਠੇ ਰਹੀਏ ਕੋਲੇ, ਹੱਥ ਹੁੱਥ ਜਿਹਾ ਲਾਈਏ, ਉਹ ਓਏ ਫੇਰ ਨਹੀਂ ਟੈਨਸ਼ਨ ਜੀ ਲੈਂਦੇ ਇੰਨੀ, ਫੇਰ ਝੋੜ ਜੀ ਪੈ ਜਾਂਦੇ ਆ। ਮੈਨੂੰ ਲੱਗਦਾ ਇਹ ਤੋਂ ਮਹਿਰੀਨ ਤੋਂ ਡਰਦੇ ਥੋੜੇ ਜਿਹੇ। ਆ ਜਾ ਪੁੱਤ, ਇੱਥੇ ਹੀ ਆ ਹੁਣੇ। ਓਏ। ਆ ਜਾਂਦਾ ਮੂੰਹ। ਆ ਜਾ, ਕੀ ਆ? ਓਏ ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ, ਕੋਈ ਨੀ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਉਹ ਸਿਸਟਮ ਜਿਹਾ ਕੇਰਾ ਇਹਨਾਂ ਦਾ ਐਵੇਂ ਕਰਿਆ। ਤੇ ਆ ਵੀ ਇਹਨਾਂ ਨੂੰ ਚੱਕ ਦਈਏ ਕਰੇੜ ਹਨਾ, ਖੁੱਲਾ ਹੋ ਜਾਊਗਾ ਥਾਂ ਇਹਨਾਂ ਨੂੰ ਵੀ। ਚੱਲ ਵੀ ਮਤਲਬ ਇੱਕ ਯਾਰ ਚਲੋ ਮੀਟ ਵਾਲੀ ਤਾਂ ਆਪਾਂ ਕਰੀਏ ਨੇ ਚੌੜ। ਪੰਜ ਨਹੀਂ ਸੀਗੇ ਯਾਰ, ਇੱਕ ਕਿੱਧਰ ਗਿਆ? ਉੱਧਰ ਲੈ ਗਿਆ। ਤੇ ਜੇ ਇਹ ਮਤਲਬ ਪ੍ਰਜਾਤੀ ਥੋੜੀ ਜਿਹੀ ਵੱਧਦੀ ਆ, ਉਹ ਵੀ ਬਹੁਤ ਤੇਜ਼ੀ ਨਾਲ, ਜਿਵੇਂ ਮੰਨ ਲਓ ਵੀ ਇਹ ਪੰਜ ਆ, ਇਹ ਸਿਆਲਾਂ ਤੱਕ ਪੰਦਰਾਂ, ਦਸ, ਪੰਦਰਾਂ ਹੋ ਗਏ, ਤੇ ਫਿਰ ਪੰਦਰਾਂ ਤੋਂ ਅਕਸਰ ਜਿੰਨੀਆਂ ਹੋਣਗੀਆਂ।
इधर ठीक है। ना ना जा रहे।
ਇਹ ਜਾਪਾਨੀ ਮਾਡਲ ਆ ਕੰਮ। ਆ ਵੇ ਇੱਧਰ ਆਵਾਜ਼ ਮਾਰ, ਆ ਵੇ ਇੱਥੇ ਆ ਬਟੇਰਾਂ ਕੋਲੇ। ਇੱਕ ਤਾਂ ਆ ਵੇ। ਤੇ
अंदर आ।
ਮੀਟ ਕਹਿੰਦੇ ਬਹੁਤ ਕਰਾਰਾ ਬਣਦਾ, ਤੇ ਆਂਡੇ ਵੀ ਲਾਉਂਦੇ, ਆਂਡੇ ਹੁੰਦੇ ਛੋਟੇ ਛੋਟੇ, ਆਂਡੇ ਵੀ ਖਾਦੇ ਜਾਂਦੇ ਆ, ਕੋਈ ਵੱਡੀ ਗੱਲ ਨਹੀਂ, ਉਬਾਲ ਕੇ ਖਾ ਲਏ।
बंद कर दी। ओए बुज्जी, ओ बुज्जी,
ਤੇ ਬਸ ਐਵੇਂ ਚੌੜ 'ਚ ਹੀ ਰਹਿੰਦੇ।
ਕਿੱਥੇ ਬੈਠੇਗੀ?
ਮੈਂ ਬਹੁਤ ਸੁਣਿਆ ਸੀ ਲੋਕਾਂ ਦੇ ਵੀ ਬਟੇਰ ਰੱਖੇ, ਬਟੇਰ ਰੱਖੇ ਆ।
ਕਿੱਥੇ ਬੈਠੇਗੀ?
ਤੇ ਗਰਮੀ ਹੈ ਇੱਥੇ ਥੋੜੀ ਜਿਹੀ ਯਾਰ, ਮੇਰਾ ਇਰਾਦਾ ਛੋਟਾ ਜਿਹਾ ਪੱਖਾ ਲਾ ਦਈਏ। ਸਾਲਾ ਇੱਕ ਤਾਂ ਹੱਥ ਟੈਟ ਆ, ਕਰਨ ਨੂੰ ਤਾਂ ਬਹੁਤ ਕੁਝ ਜੀ ਕਰਦਾ ਵੀ ਆਹ ਵੀ ਕਰ ਲਈਏ ਯਾਰ, ਆਹ ਵੀ ਕਰ ਲਈਏ, ਤੇ ਪਰ ਰੱਖਿਆ ਹਜੇ ਕੁਛ ਨਹੀਂ।
ਓਏ ਆ।
ਤੇ
ਦੂਜੇ।
ਜਿਹਨੂੰ ਫੜ ਕੇ ਤਾਂ ਉੱਡ ਜਾਂਦੇ ਫਿਰ ਸਾਰੇ। ਕੀ ਤੁਹਾਨੂੰ ਲੱਗਦਾ ਸੱਜਣੋ ਵੀ ਆਪਣਾ ਇਹ ਬਥੇਰੇ ਲੋਕਾਂ ਨੇ ਯਾਰ ਰੱਖੇ ਆ ਬਟੇਰ, ਤੇ ਮੈਨੂੰ ਦੱਸਿਓ ਵੀ ਸੌਦਾ ਕਾਮਯਾਬ ਹੈਗਾ ਕਿ ਇਹ ਬਸ ਐਵੇਂ ਹੀ ਆ, ਫੁੱਦੂਆਂ ਦਾ ਫੋੜਾ ਹੀ ਆ?
ਜਾਲੇ ਤੂੰ ਨਹੀਂ ਜਾ ਜਾਲੇ ਹੋ ਗਿਆ।
ਤੇ ਫੇਰ ਤਾਂ ਚੱਲ ਆਪਾਂ ਵਧਾ ਲਾਂਗੇ, ਤੇ ਨਹੀਂ ਚਲੋ ਫਿਰਦੇ ਰਹਿਣਗੇ। ਅੱਗੇ ਮੇਰੇ ਕੋਲੇ ਬੱਤਕਾਂ ਸੀ, ਬੱਤਕਾਂ ਟੋਏ 'ਚ ਕਿਤੇ ਪਾਣੀ ਥੋੜ੍ਹਾ ਰਹਿ ਗਿਆ, ਉਹ ਸਾਡੀ ਆਪਦੀ ਕਤੀੜ ਘਰੇ ਚਿੱਟੀ ਜਿਹੀ ਰੱਖੀ ਹੈ ਜਿਹੜੀ, ਉਹ ਭੈਣ ਪੈ ਗਈ ਤੇ ਲੁੱਟਰਾਂ ਨੇ ਸਾਰਿਆਂ ਨੇ ਰਲ ਕੇ ਤੜਕੇ ਨੂੰ ਉਹ ਮਾਰਤੀਆਂ।
ਹਾਂ ਹਾਂ ਆ ਜਾ ਆ।
ਮੈਂ ਕਰੰਟ ਭੰਨਣ ਜਾ ਵੜਿਆ ਤੇ ਆਉਂਦੇ ਨੂੰ ਕੁੱਕੜ ਮਾਰਤੇ ਸਾਰੇ ਭੈਣ ਚੋ, ਇਹ ਲੁੱਟਰ ਖੁੱਲ ਗਈ ਕਤੀੜ, ਕੁੱਕੜ ਕੁੱਕੜ ਆਪਸ ਵਿੱਚ ਲੜ ਪਏ, ਦੀਵਾਲੀ ਦਾ ਦਿਨ ਸੀ ਭੈਣ ਚੋ, ਸਾਰੇ ਉਹ ਮਾਰਤੇ ਸੀ, ਉਦੋਂ ਮਰ ਗਏ ਸੀ ਵਿਚਾਰੇ।
ਓਏ
ਚਲੋ ਕੰਮਾਂ ਵਾਲੇ, ਚਲੋ ਚੱਲੇ ਗਏ।
ਪਾਪਾ ਜੀ, ਆਪਣੇ ਇੱਥੇ ਜਿਹੜੇ ਕੁੱਕਰ ਸੀ ਉਹ ਕਿੱਥੇ ਗਏ?
ਹੂੰ ਹੂੰ ਕੀ?
ਇੱਥੇ ਕੁੱਕਰ ਸੀ।
ਕੁੱਕੜ ਆਪਣੇ ਬਾਹਰ ਖਾਈ ਪੀ ਜਾਂਦੇ ਆ। ਲੈ ਓਏ ਆ ਆ ਉੜਦੇ ਚੁਹਾਰਾ ਦੇਣੇ ਸੀ। ਚੱਲ ਉੱਡ। ਚੱਲ ਇਹਨਾਂ ਨੂੰ ਤਾਂ ਥਾਂ ਖੁੱਲਾ ਹੋਵੇ ਨਾ ਇੰਨਾ ਸਾਰਾ, ਆਪੇ ਭੱਜੇ ਫਿਰਨਗੇ। ਐਵੇਂ ਲਾ ਦਿੰਦਾ ਨਾ ਬਾਹਰ ਮੈਂ ਤਾਂ, ਮੁੜ ਕੇ ਉਵੇਂ ਖੋਲਦਾ ਜਦੋਂ ਲੋੜ ਹੁੰਦੀ ਹੈ। ਐ ਨਾ ਉੱਡ ਕੇ ਭੈਣ ਜਿੱਥੇ ਆਉਣੇ ਵੀ ਨਹੀਂ ਗੇ। ਇੱਥੇ ਆਪਣੇ ਹੁੰਦੇ ਕੁੱਕੜ, ਬੱਕਰੀ, ਸਾਰਾ ਸਿਸਟਮ। ਇਹ ਅਸਲ 'ਚ ਕਮਰਾ ਮੈਂ ਤਿਆਰ ਕਰਨਾ ਸੀਗਾ ਵੀਡੀਓ ਵੂਡੀਓ ਬਣਾਉਣ ਵਾਸਤੇ, ਸਾਰੇ ਕਾਸੇ ਵਾਸਤੇ, ਪਰ ਗਾਂਹ ਮੇਰਾ ਇਰਾਦਾ ਵੀ ਖੁੱਡੇ ਖਾਡੇ ਵੱਡੇ ਪਾ ਕੇ ਨਾ ਉੱਧਰ ਸਾਰਾ ਸਿਸਟਮ ਉੱਧਰ ਕੱਢ ਕੇ ਫਿਰ ਇਹਨੂੰ ਆਹ ਸਾਰਾ ਇਹਨੂੰ ਧੋ ਧਾ ਕੇ ਸਾਫ਼ ਕਰਕੇ ਡਟੋਲ ਡਟੂਲ ਮਾਰ ਕੇ ਫਿਰ ਇਹਨੂੰ ਤਿਆਰ ਕਰਾਂਗੇ ਕਮਰੇ ਨੂੰ। ਤੇ ਫਿਰ ਮੇਰਾ ਇਹਦਾ ਵੀ ਇੱਕ ਬਰਾਂਡੇ ਦਾ ਇਰਾਦਾ ਵੀ ਉੱਧਰੋਂ ਵੀ ਬੰਦ ਕਰਕੇ ਸਾਰਾ ਇੱਥੇ ਇੱਕ ਬਾਰ ਰੱਖ ਦਾਂਗੇ, ਇੱਥੇ ਆਇਆ ਗਿਆ ਕੋਈ ਭੈਣ ਭਰਾ ਬਹਿ ਜਾਂਦਾ। ਚਲੋ ਸਾਰੇ ਭਰਾ ਵੀਡੀਓ ਲਾਈਕ ਕਰ ਦਿਆ ਕਰੋ ਯਾਰ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਜੇ ਕਿਸੇ ਭਰਾਵਾਂ ਦੇ ਬਟੇਰ ਰੱਖੇ ਆ ਤੇ ਮੈਨੂੰ ਉਹਨਾਂ ਦਾ ਐਕਸਪੀਰੀਅੰਸ ਜ਼ਰੂਰ ਦੱਸਿਓ ਜੇ ਵੀ ਕਾਮਯਾਬ ਆ ਕਿ ਨਹੀਂ ਕਾਮਯਾਬ। ਕੁੱਕੜ ਆਹ ਇਹ ਕੁੱਕੜ ਵੀ ਸਾਰੀ ਜਿੰਨੀ ਬਲੀਡ ਆ ਇਹ ਸਾਰੀ ਭਲਾਈਆਂ ਨੂੰ ਆਈ ਆ, ਤੇ ਬਟੇਰ ਵੀ ਭਲਾਈਆਂ ਨੂੰ ਆਏ ਆ, ਹਨਾ ਵੀ।
ਕਲੀ ਨਹੀਂ ਆਂਦੀ।
ਬਟੇਰ ਤਾਂ ਆਹ ਲੈ ਕੇ ਆਈ ਆ ਨਿੱਕੀ ਵੱਡੀ ਕੁੜੀ ਮੇਰੀ, ਛੋਟੀ ਕੁੱਕੜ ਲੈ ਕੇ ਆਈ ਸੀ, ਹਨਾ ਵੀ।
ਹਾਂ।
ਚਲੋ ਹੁਣ ਪਾਈਏ ਪੱਠਾ ਨੀਰਾ। ਇੱਕ ਹੋਰ ਚੀਜ਼ ਦਾ ਕਮੈਂਟ ਜ਼ਰੂਰ ਕਰਿਓ। ਅੱਗੇ ਇਹਨਾਂ ਦਿਨਾਂ 'ਚ ਨਾ ਮੰਮੀ ਹੋਰਾਂ ਨੇ ਘਰੇ ਕਹਿਣਾ ਵੀ ਆਪਾਂ ਨਾ ਗੋਹਾ ਮਿੱਟੀ ਫੇਰਨਾ, ਤੇ ਪਤੰਦਰੋਂ ਲਾਲ ਲਾਲ ਗੋਹੇ ਹੁੰਦੇ ਸੀ ਤੇ ਐਂ ਹਿਰਮ ਜੀ ਵਰਗਾ ਗੋਹਾ ਮਿੱਟੀ ਫਿਰਦਾ ਸੀ। ਕਿਉਂ ਜਵਾਰ ਪੱਕੀ ਹੁੰਦੀ ਸੀ, ਖਾਂਦੇ ਸੀ ਪਸ਼ੂ, ਖਾਈ ਜਾਂਦੇ ਸੀ। ਤੇ ਹੁਣ ਤਾਂ ਜਵਾਰਾਂ ਅਗਲਾ ਪੱਕਣ ਹੀ ਨਹੀਂ ਦਿੰਦਾ, ਪਹਿਲਾਂ ਹੀ ਕੋਈ ਹੋਰ ਵੈਰਾਈਟੀ ਨਾਲ ਬੀਜ ਦਿੰਦਾ। ਚਲੋ ਠੀਕ ਆ, ਮੈਂ ਪਾਵਾਂ ਪੱਠੇ ਬਰੋ।